Jagdeep Kaur Punjabi Village channel ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਆਪਾਂ ਬਣਾਉਂਦੇ ਹਾਂ ਜੀ ਸੌਖੇ ਤਰੀਕੇ ਨਾਲ ਘਰੇ ਗੋਲਗੱਪੇ। ਇੱਕ ਕੌਲੀ ਆਪਾਂ ਸੂਜੀ ਦੀ ਲੈ ਲਈ, ਤੇਲ ਗਰਮ ਕਰ ਲਿਆ ਸੀ ਪਹਿਲਾਂ। ਸੂਜੀ ਦੇ ਵਿੱਚ ਗਰਮ ਗਰਮ ਤੇਲ ਪਾ ਲੈਣਾ ਹੈ ਤੇ ਇਹਨੂੰ ਰਲਾ ਲੈਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਰਲਾ ਕੇ ਫਿਰ ਇਹਨੂੰ ਹੱਥਾਂ ਨਾਲ ਮਲ ਲੈਣਾ। ਪਾਣੀ ਗਰਮ ਗਰਮ ਪਾ ਲੈਣਾ ਇਹ 'ਚ, ਠੰਡਾ ਪਾਣੀ ਨਹੀਂ ਪਾਉਣਾ, ਗਰਮ ਪਾਣੀ ਪਾਉਣਾ ਹੈ। ਗੁੰਨ ਲੈਣਾ ਇਹਨੂੰ ਚੰਗੀ ਤਰ੍ਹਾਂ ਆਟੇ ਵਾਂਗੂ। ਹੁਣ 10-15 ਵਾਰ ਇਸ ਤਰ੍ਹਾਂ ਇਹਨੂੰ ਪਟਕ ਜਿਹਾ ਲੈਣਾ, ਪਟਕ ਪਟਕ ਕੇ ਚੰਗੀ ਤਰ੍ਹਾਂ ਮੁਲਾਇਮ ਹੋ ਜਾਣਾ ਇਸਨੇ ਫਿਰ। ਲਓ ਜੀ, ਆਪਾਂ ਤਿੱਖਾ ਪਾਣੀ ਬਣਾਉਂਦੇ ਹਾਂ ਪਹਿਲਾਂ ਗੋਲ ਗੱਪਿਆਂ ਦਾ। ਪੁਦੀਨਾ ਲੈ ਲਿਆ, ਧਨੀਆ ਲੈ ਲਿਆ, ਹਰੀ ਮਿਰਚ ਤੇ ਅਦਰਕ ਲੈ ਲਿਆ, ਇੱਕ ਨਿੰਬੂ ਨਿਚੋੜ ਲਿਆ। ਮਿੱਠਾ ਪਾਣੀ ਵੀ ਬਣਾਵਾਂਗੇ। ਇਮਲੀ ਲੈ ਲਈ, ਉਨਾ ਹੀ ਗੁੜ ਲੈ ਲਿਆ। ਇੱਕ ਪਾਸੇ ਗੈਸ 'ਤੇ ਰੱਖ ਦਾਂਗੇ ਇਹਨੂੰ ਗਰਮ ਹੋਣਾ, ਤੇ ਆਪਾਂ ਪੀਸ ਲਈਏ ਇਹ ਤਿੱਖਾ ਪਾਣੀ ਬਣਾਉਣ ਵਾਸਤੇ। ਛਾਣ ਲਿਆ ਚੰਗੀ ਤਰ੍ਹਾਂ ਚਟਨੀ ਨੂੰ। ਜੀ ਆਪਾਂ ਮਸਾਲਾ ਬਣਾਉਂਦੇ ਹਾਂ ਜਿਹੜਾ ਇਹਦੇ ਵਿੱਚ ਪਾਵਾਂਗੇ ਪਾਣੀ 'ਚ। ਕਾਲਾ ਨਮਕ ਲੈ ਲਿਆ, ਚਿੱਟਾ ਨਮਕ ਲੈ ਲਿਆ, ਜੀਰਾ ਪਾਊਡਰ ਲੈ ਲਿਆ, ਗਰਮ ਮਸਾਲਾ, ਕਾਲੀ ਮਿਰਚ ਪਾ ਲਈ, ਅਮਚੂਰ ਪਾਊਡਰ ਪਾ ਲਿਆ, ਕਾਲੀ ਮਿਰਚ, ਜਲਜੀਰਾ ਪਾਊਡਰ ਪਾ ਲਿਆ, ਲਾਲ ਮਿਰਚਾਂ ਪਾ ਲਈਆਂ ਰੰਗ ਵਾਲੀਆਂ, ਜਲਜੀਰੇ ਦੇ 2 ਚਮਚੇ ਪਾ ਲੈਣੇ ਆ। ਲਓ ਜੀ, ਇਹ ਦੋ ਜਿਹੜਾ ਆਪਾਂ ਨੇ ਬਣਾ ਕੇ ਰੱਖਿਆ ਸੀ ਮਸਾਲਾ, 2 ਚਮਚੇ ਪਾ ਲੈਣੇ ਆ ਪਾਣੀ 'ਚ। ਇਹਦੇ ਨਾਲ ਬਹੁਤ ਚਟਪਟਾ ਪਾਣੀ ਬਣੂਗਾ। 2 ਗਲਾਸ ਪਾਣੀ ਦੇ ਪਾ ਲੈਣੇ ਆ। ਬੂੰਦੀ ਪਾ ਲੈਣੀ ਆ। ਲਓ ਜੀ, ਆਪਾਂ ਮਿੱਠਾ ਪਾਣੀ ਵੀ ਤਿਆਰ ਕਰ ਲੈਣਾ, ਖੱਟਾ ਮਿੱਠਾ ਪੁਣ ਲੈਣਾ ਹੈ। ਜਿਹੜਾ ਮਸਾਲਾ ਆਪਾਂ ਨੇ ਤਿੱਖੇ ਪਾਣੀ 'ਚ ਪਾਇਆ ਸੀ, ਇਹਦੇ ਵਿੱਚ ਵੀ 2 ਚਮਚੇ ਪਾ ਲੈਣੇ ਮਸਾਲੇ। ਬੂੰਦੀ ਪਾ ਲੈਣੀ ਹੈ। ਇਹ ਖੱਟਾ ਮਿੱਠਾ ਪਾਣੀ ਬਹੁਤ ਸਵਾਦ ਬਣਦਾ। ਲਓ ਜੀ, ਆਪਾਂ ਗੋਲਗੱਪੇ ਬਣਾਉਂਦੇ ਹਾਂ। ਕੋਈ ਕੋਈ Golgappa ਫੁੱਲਦਾ ਵੀ ਨਹੀਂ ਹੈਗਾ, ਕੋਈ ਫੁੱਲ ਵੀ ਜਾਂਦੇ ਆ। ਜੀ, ਆਪਣੇ ਗੋਲਗੱਪੇ ਫੁੱਲ ਰਹੇ ਆ। ਜਿਹੜੇ ਨਹੀਂ ਫੁੱਲਦੇ ਉਹਦੀ ਚਾਟ ਬਣਾ ਲੈਂਦੇ ਆ। ਇੱਕ ਇੱਕ ਕਰਕੇ ਪਾਉਣਾ ਸੀ, ਇੱਕ ਇੱਕ। ਲਓ ਜੀ, ਮਿੱਠਾ ਪਾਣੀ ਆ, ਖੱਟਾ ਮਿੱਠਾ ਪਾਣੀ। ਆਪਾਂ ਆਲੂ ਤੇ ਕਾਲੇ ਛੋਲੇ ਪਾ ਲਏ, ਪਿਆਜ਼ ਪਾ ਲਿਆ ਤੇ ਉਹ ਮਸਾਲਾ ਪਾ ਲਿਆ ਜਿਹੜਾ ਬਣਾਇਆ ਸੀ ਪਹਿਲਾਂ।
ਲਓ ਜੀ, ਆਪ ਵੀ ਬਣਾ ਕੇ ਖਾਓ, ਆਪ ਵੀ ਘਰੇ ਬਣਾ ਕੇ ਖਾਓ ਸਾਫ ਸੁਥਰੇ ਤਰੀਕੇ ਨਾਲ।
ਜੇ ਰੈਸਪੀ ਵਧੀਆ ਲੱਗੀ ਤਾਂ ਜੀ ਮੇਰੇ ਚੈਨਲ ਨੂੰ ਸ਼ੇਅਰ ਕਰਿਓ, LIKE ਕਰਿਓ, SUBSCRIBE ਕਰਿਓ। ਧੰਨਵਾਦ ਜੀ।